ਕਿਸਾਨੀ ਅੰਦੋਲਨ ਲਗਾਤਾਰ ਵਧਦਾ ਜਾ ਰਿਹਾ ਹੈ। ਕਿਸਾਨਾਂ ਦੀਆਂ ਕਈ ਮੀਟਿੰਗਾਂ ਕੇਂਦਰ ਸਰਕਾਰ ਦੇ ਨਾਲ ਹੋ ਚੁੱਕੀਆਂ ਨੇ, ਪਰ ਕੋਈ ਵੀ ਮਸਲੇ ਦਾ ਹੱਲ ਜਿਹੜਾ ਨਹੀਂ ਨਿਕਲਿਆ। ਇੱਕੀ ਤਰੀਕ ਨੂੰ ਕਾਫੀ ਜ਼ਿਆਦਾ ਬਾਰਡਰਾਂ ਦੇ ਉੱਤੇ ਹੰਗਾਮਾ ਹੋਇਆ ਤੇ ਕਈ ਕਿਸਾਨ ਜ਼ਖਮੀ ਹੋਏ ਤੇ ਇੱਕ ਕਿਸਾਨ ਦੀ ਜਿਹੜੀ ਮੌਤ ਵੀ ਹੋਈ ਆ ਗੋਲੀ ਲੱਗਣ ਦੇ ਕਾਰਨ।
ਇਹਨਾਂ ਨੇ ਕੱਲਿਆਂ ਨੇ ਚਾਲੇ ਪਾਤੇ ਇਹ ਕਹਿ ਕੇ ਕਿ ਅਸੀਂ ਤੇਰਾਂ ਫਰਵਰੀ ਨੂੰ ਜਾ ਕੇ ਦਿੱਲੀ ਰੋਕਣਾ ਵੀ ਗਏ, ਕੇਂਦਰ ਵਾਲਿਆਂ ਨੇ ਮੰਗਾਂ ਮੰਨ ਲੈ ਲਈਆਂ ਨੇ, ਅਸੀਂ ਆ ਕੇ ਬਾਗੀਆਂ ਪਾਉਂਦੇ ਇੱਥੇ ਆ ਜਾਂਗੇ। ਪਰ ਕੰਮ ਪੁੱਠਾ ਪੈ ਗਿਆ ਕਿਉਂਕਿ ਪਾਟ ਗਏ। ਜਦੋਂ ਇਹ ਸਾਰੇ ਇਕੱਠੇ ਗਏ ਸੀ, ਹਾਲਾਂਕਿ ਸੁਰਤਾ ਉੱਥੇ ਵੀ ਕਈ ਵਾਰੀ ਵੱਖਰੋ ਵੱਖਰੀ ਸੀ, ਇਸ ਵੇਲੇ ਸਥਿਤੀ ਹੋਰ ਹੈ।
ਚੰਡੀਗੜ੍ਹ ਦੇ ਵਿੱਚ ਜਿਹੜੇ ਤਿੰਨ ਸੌ ਪੈਂਹਠ ਪ੍ਰੇਮੀ ਜੋੜਿਆਂ ਨੂੰ ਜਿਹੜੀ ਉਹ ਸਿਕਿਉਰਿਟੀ ਦਿੱਤੀ ਗਈ ਹੈ।
ਤਿੰਨ ਸੌ ਪੈਂਹਠ ਜੋੜਿਆਂ ਨੂੰ ਤੇ ਨਾਲ ਘੱਟੋ ਘੱਟ ਦਸ ਦਿਨਾਂ ਦਾ ਖਾਣਾ ਵੀ ਮੁਫਤ ਦਿਓ, ਉਦੋਂ ਬਾਅਦ ਉਹ ਪ੍ਰਬੰਧ ਪ੍ਰਬੰਧ ਆਪਣਾ ਕਰ ਲੈਣ।
ਜੀ।
ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ ਇਹ ਮਾਮਲਾ ਗਿਆ। ਇਹਦੇ ਵਿੱਚ ਚੰਡੀਗੜ੍ਹ ਤੋਂ ਭੰਗੂ ਸਾਹਿਬ ਪੰਜਾਹ ਨੇ,
ਜੀ,
ਹਰਿਆਣੇ ਦੇ ਇੱਕ ਸੌ ਸਤਵੰਜਾ ਨੇ, ਸਭ ਤੋਂ ਜ਼ਿਆਦਾ ਨੇ, ਇੱਕ ਸੌ ਉਣੰਜਾ ਨੇ ਪੰਜਾਬ ਦੇ ਤੇ ਦੂਜੇ ਰਾਜਾਂ ਦੇ ਨੌ। ਤੁਹਾਨੂੰ ਪਤਾ ਕਿ ਇਹਦੇ 'ਚ ਹਰ ਛੇ ਮਹੀਨੇ ਤੋਂ ਬਾਅਦ ਮੁੜ ਤੋਂ ਵਿਚਾਰ ਹੁੰਦੀ ਹੈ
ਜੀ,
ਤੇ ਮੁੜ ਤੋਂ ਵਿਚਾਰ ਹੋ ਰਹੀ ਹੈ। ਸੋ ਇਹ ਬੜਾ ਅਜੀਬ ਕਿਸਮ ਦਾ, ਕਈ ਤਾਂ ਇਹੋ ਜਿਹੇ ਨੇ ਜਿਹੜੇ ਮੁੰਡਾ ਤੇ ਕੁੜੀ ਇੱਕੋ ਹੀ ਪਿੰਡ ਦੇ ਨੇ।
ਕਰਨਾਟਕਾ ਸਰਕਾਰ ਨੇ MSP ਨੂੰ ਲੈ ਕੇ ਜਿਹੜਾ ਆਪਣਾ ਮਤਾ ਉਹ ਪਾਸ ਕਰ ਦਿੱਤਾ ਹੈ। ਭਾਜਪਾ ਦੀ ਇੱਕ ਕਨਵੈਨਸ਼ਨ ਹੋਈ ਹੈ, ਜਿਸ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਗੂਆਂ ਨੂੰ ਜਿਹੜੇ ਗੁਰ ਦਿੱਤੇ ਨੇ।
ਇਹਦੇ ਵਿੱਚ ਸਾਡਾ ਕਿਹਾ ਪ੍ਰਧਾਨ ਮੰਤਰੀ ਸਾਹਿਬ ਨੇ ਕਿ ਵਿਕਸਿਤ ਭਾਰਤ ਬਾਰੇ ਵਿਰੋਧੀਆਂ ਕੋਲੇ ਰੋਡ ਮੈਪ ਦੀ ਘਾਟ ਆ, ਉਹਨਾਂ ਕੋਲ ਸ਼ੱਕ ਨਕਸ਼ਾ ਹੀ ਨਹੀਂ ਹੈਗਾ।
ਕਾਲਾ ਧਨੌਲੇ ਦਾ ਜਿਹੜਾ ਐਨਕਾਊਂਟਰ ਕੀਤਾ ਗਿਆ ਜੀ,
ਗੁਰਮੀਤ ਸਿੰਘ ਕਾਲਾ ਧਨੌਲਾ ਜਿਹਦੇ ਤੇ ਪੰਜ ਦਰਜਨ ਦੇ ਲਗਭਗ ਪਰਚੇ ਸੀ।
ਕੇਂਦਰੀ ਮੰਤਰੀਆਂ ਦੀ ਜਿਹੜੀ ਜਾਇਦਾਦ ਆ ਦਸ ਸਾਲਾਂ ਦੇ ਵਿੱਚ ਉਸ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ ਤੇ ਨਾਲ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਾਇਦਾਦ
ਕੇਂਦਰੀ ਵਜ਼ੀਰਾਂ ਦੀਆਂ ਦਸ ਸਾਲਾਂ 'ਚ ਜਾਇਦਾਦਾਂ ਬਹੁਤ ਵੱਧ ਗਈਆਂ। ਪ੍ਰਧਾਨ ਮੰਤਰੀ ਸਾਹਿਬ ਦੀ ਇੱਕ ਸੌ ਛੱਬੀ ਕਰੋੜ ਤੋਂ ਵੱਧ ਕੇ ਨਾ ਇੱਕ ਪੁਆਇੰਟ ਛੱਬੀ ਕਰੋੜ ਤੋਂ ਵੱਧ ਕੇ ਸਵਾ ਕਰੋੜ ਤੋਂ ਵੱਧ ਕੇ ਢਾਈ ਕਰੋੜ ਤੋਂ ਵੱਧ ਗਈ।
ਕਿਸਾਨ ਆਗੂਆਂ ਦੀ ਤਾਂ ਲਗਾਤਾਰ ਜਿਹੜੀਆਂ ਕੇਂਦਰ ਦੇ ਨਾਲ ਮੀਟਿੰਗਾਂ ਰਹੀਆਂ, ਪਰ ਉਹ ਬੇਸਿੱਟਾ ਰਹੀਆਂ ਨੇ, ਕੋਈ ਵੀ ਜਿਹੜੀ ਮੀਟਿੰਗ ਆ ਕਿਸਾਨਾਂ ਦੀ ਉਹ ਸਿਰੇ ਨਹੀਂ ਚੜੀ।
ਚਾਰ ਗੇੜ ਦੀਆਂ ਮੀਟਿੰਗਾਂ ਇਹ ਤੋਂ ਪਹਿਲਾਂ ਹੋ ਗਈਆਂ। ਹੁਣ ਜਦੋਂ ਇਹ ਤੁਰਨ ਲੱਗੇ ਸੀ ਉਧਰ ਨੂੰ ਇੱਕੀ ਤਰੀਕ ਨੂੰ ਨੁਕਸਾਨੇ ਗਏ। ਅਰਜਨ ਮੁੰਡਾ ਨੇ ਟਵੀਟ ਕੀਤਾ ਕਿ ਆਓ ਜੀ ਪੰਜਵੇਂ ਗੇੜ ਦੀ ਮੀਟਿੰਗ ਆਪਾਂ ਕਰ ਲਈਏ। ਨਹੀਂ ਹੋਈ, ਕਦੋਂ ਹੁੰਦੀ ਹੈ ਪਤਾ ਨਹੀਂ। ਉਨੱਤੀ ਤਰੀਕ ਵਾਸਤੇ ਇਹਨਾਂ ਨੇ ਕਹਿਤਾ ਕਿ ਜੇ ਹੁਣ ਜਾਵਾਂਗੇ ਤਾਂ ਉਨੱਤੀ ਨੂੰ ਜਾਵਾਂਗੇ।
ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਈਡੀ ਦਾ ਸੱਤਵਾਂ ਸੰਮਣ ਜਿਹੜਾ ਉਹ ਆ ਗਿਆ ਜੀ।
ਸੱਤਵਾਂ ਸੰਮਨ ਆ ਗਿਆ, ਲੇਕਿਨ ਪਿਛਲੇ ਦਿਨਾਂ ਦੇ ਵਿੱਚ ਈਡੀ ਦਿੱਲੀ ਦੀ ਇੱਕ ਅਦਾਲਤ ਕੋਲ ਚਲੀ ਗਈ ਕਿ ਅਸੀਂ ਬੜੇ ਸੰਮਨ ਦਿੱਤੇ ਆ ਜੀ, ਅਰਵਿੰਦ ਕੇਜਰੀਵਾਲ ਪੇਸ਼ ਹੀ ਨਹੀਂ ਹੁੰਦਾ। ਉਹਨਾਂ ਨੇ ਉਹਦਾ ਅਗਲੀ ਤਰੀਕ ਸੋਲਾਂ ਮਾਰਚ ਪਾਤੀ।
ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਕਈ ਥਾਵਾਂ ਦੇ ਉੱਤੇ ਜਿਹੜਾ ਗੱਠਜੋੜ ਹੋ ਗਿਆ ਤੇ ਸੀਟਾਂ ਵੀ ਜਿਹੜੀਆਂ ਲਗਭਗ ਉਹ ਤੈਅ ਹੋ ਚੁੱਕੀਆਂ।
ਇਹਨਾਂ ਦਾ ਸਭ ਤੋਂ ਪਹਿਲਾਂ ਤਾਂ ਦਿੱਲੀ ਦੇ ਵਿੱਚ ਹੋ ਗਿਆ।
ਜੀ।
ਉੱਥੇ ਚਾਰ ਸੀਟਾਂ ਆਮ ਆਦਮੀ ਪਾਰਟੀ ਲੜੂਗੀ, ਤਿੰਨ ਸੀਟਾਂ ਕਾਂਗਰਸ ਲੜੂਗੀ,
ਜੀ।
ਇੱਕ ਸੀਟ ਹਰਿਆਣੇ ਦੇ ਵਿੱਚ ਵੀ ਇਹਨਾਂ ਦਾ ਨਿਬੜ ਗਿਆ। ਚੰਡੀਗੜ੍ਹ ਵਾਲੀ ਸੀਟ ਵੀ ਹੁਣ ਕਾਂਗਰਸ ਪਾਰਟੀ ਵੱਲੋਂ ਲੜੀ ਜਾਏਗੀ। ਇਸੇ ਤਰ੍ਹਾਂ ਦੋ ਸੀਟਾਂ ਇਹਨਾਂ ਨੂੰ ਗੁਜਰਾਤ ਵਿੱਚ ਛੱਡਤੀਆਂ ਨੇ ਕਾਂਗਰਸ ਨੇ, ਤੇ ਇੱਕ ਸੀਟ ਗੋਆ ਦੇ ਵਿੱਚ ਵੀ ਛੱਡਤੀ ਹੈ, ਇੱਕ ਹਰਿਆਣੇ 'ਚ ਛੱਡਤੀ ਹੈ। ਆਲਮੋਸਟ ਇਹਨਾਂ ਦਾ ਇਹ ਮਾਮਲਾ ਉੱਥੇ ਤੱਕ ਗਿਆ ਨਿਬੜ।
ਜੀ। Khabar Tod ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਫ਼ਤਾਵਾਰੀ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਸਾਡੇ ਨਾਲ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ। ਆਓ ਉਹਨਾਂ ਦਾ ਸਵਾਗਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭੰਗੂ ਸਾਹਿਬ।
ਜੇਕਰ ਗੱਲ ਕੀਤੀ ਜਾਵੇ ਕਿਸਾਨੀ ਅੰਦੋਲਨ ਦੀ ਤਾਂ ਕਿਸਾਨੀ ਅੰਦੋਲਨ ਲਗਾਤਾਰ ਵਧਦਾ ਜਾ ਰਿਹਾ ਹੈ। ਕਿਸਾਨਾਂ ਦੀਆਂ ਕਈ ਮੀਟਿੰਗਾਂ ਕੇਂਦਰ ਸਰਕਾਰ ਦੇ ਨਾਲ ਹੋ ਚੁੱਕੀਆਂ ਨੇ, ਪਰ ਕੋਈ ਵੀ ਮਸਲੇ ਦਾ ਹੱਲ ਜਿਹੜਾ ਨਹੀਂ ਨਿਕਲਿਆ। ਇੱਕੀ ਤਰੀਕ ਨੂੰ ਕਾਫੀ ਜ਼ਿਆਦਾ ਬਾਰਡਰਾਂ ਦੇ ਉੱਤੇ ਹੰਗਾਮਾ ਹੋਇਆ ਤੇ ਕਈ ਕਿਸਾਨ ਜ਼ਖਮੀ ਹੋਏ ਤੇ ਇੱਕ ਕਿਸਾਨ ਦੀ ਜਿਹੜੀ ਮੌਤ ਵੀ ਹੋਈ ਆ ਗੋਲੀ ਲੱਗਣ ਦੇ ਕਾਰਨ ਜੀ।
ਭੰਗੂ ਸਾਹਿਬ, ਜਦੋਂ ਇਹ ਕਿਸਾਨ ਤੁਰੇ, ਕੌਣ ਸੀ? ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ, ਜਿਹਦੇ ਵਿੱਚ ਸਰਬਨ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿੰਘ ਸਿਰਸਾ ਤੇ ਹੋਰ ਤਕਰੀਬਨ ਪੰਜਾਬ ਦੀਆਂ ਚਾਰ ਜਿਹੜੀਆਂ ਦਰਜਨ ਦੇ ਲਗਭਗ ਕਿਸਾਨ ਜਥੇਬੰਦੀਆਂ ਨੇ, ਉਹ ਤਾਂ ਇਹ ਤੋਂ ਬਾਹਰ ਨੇ। ਉਹਨਾਂ ਦਾ ਸੰਯੁਕਤ ਕਿਸਾਨ ਮੋਰਚਾ ਤੇ ਚਾਲੀ ਦੇ ਲਗਭਗ ਉਹਨਾਂ ਦੇ ਮੈਂਬਰ ਨੇ। ਰਕੇਸ਼ ਟਿਕੈਤ ਵੀ ਉਹਦੇ ਚ ਨੇ, ਬਲਵੀਰ ਸਿੰਘ ਰਾਜੇਵਾਲ ਨੇ, ਕਾਦੀਆਂ ਸਾਹਿਬ ਨੇ, ਜੋਗਿੰਦਰ ਸਿੰਘ ਉਗਰਾਹਾਂ ਨੇ, ਡਾਕਟਰ ਦਰਸ਼ਨਪਾਲ ਨੇ, ਖੁੰਡੇ ਵਾਲਾ ਰੁਲਦੂ ਸਿੰਘ ਮਾਨਸਾ ਵੀ ਹੈ, ਮਿਸਟਰ ਭੰਗੂ ਹੈ। ਇਸੇ ਤਰ੍ਹਾਂ ਆਪਣੇ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਬੂਟਾ ਸਿੰਘ ਸ਼ਾਦੀਪੁਰ, ਸਤਨਾਮ ਸਿੰਘ ਬਹਿਰੂ, ਤਮਾਮ ਆਗੂ ਇਹਦੇ ਮੈਂਬਰ ਨੇ।
ਇਹਨਾਂ ਨੇ ਕੱਲਿਆਂ ਨੇ ਚਾਲੇ ਪਾਤੇ, ਇਹ ਕਹਿ ਕੇ ਕਿ ਅਸੀਂ ਤੇਰਾਂ ਫਰਵਰੀ ਨੂੰ ਜਾ ਕੇ ਦਿੱਲੀ ਰੋਕਣਾ ਵੀ ਗਏ, ਕੇਂਦਰ ਵਾਲਿਆਂ ਨੇ ਮੰਗਾਂ ਮੰਨ ਲੈਣੀਆਂ ਨੇ, ਅਸੀਂ ਆ ਕੇ ਬਾਗੀਆਂ ਪਾਉਂਦੇ ਇੱਥੇ ਆ ਜਾਂਗੇ। ਪਰ ਕੰਮ ਪੁੱਠਾ ਪੈ ਗਿਆ ਕਿਉਂਕਿ ਪਾਟ ਗਏ। ਜਦੋਂ ਇਹ ਸਾਰੇ ਇਕੱਠੇ ਗਏ ਸੀ, ਹਾਲਾਂਕਿ ਸੁਰਤਾ ਉੱਥੇ ਵੀ ਕਈ ਵਾਰੀ ਵੱਖਰੋ ਵੱਖਰੀ ਸੀ, ਇਸ ਵੇਲੇ ਸਥਿਤੀ ਹੋਰ ਹੈ, ਕਾਫੀ ਬਦਲੀ ਹੋਈ ਸਥਿਤੀ ਹੈ। ਇਹਨਾਂ ਨੇ ਹਰਿਆਣੇ ਤੇ ਰੋਕ ਲਿਆ। ਤਿੰਨ ਵਾਰ ਨਾ ਚਾਰ ਵਾਰ ਇਹਨਾਂ ਦੀ ਇਦੋਂ ਪਹਿਲਾਂ ਮੀਟਿੰਗ ਹੋ ਚੁੱਕੀ ਹੈ ਕੇਂਦਰੀ ਵਜ਼ੀਰਾਂ ਦੇ ਨਾਲ, ਹੱਲ ਕੋਈ ਨਹੀਂ ਨਿਕਲਦਾ। ਸੋ ਅਜਿਹੀ ਸਥਿਤੀ ਦੇ ਵਿੱਚ ਹੁਣ ਇਹ ਜਾਣ ਤੇ ਜਾਣ ਕਿੱਧਰ ਨੂੰ ਜਾਣ। ਸੋ ਸੰਯੁਕਤ ਕਿਸਾਨ ਮੋਰਚੇ ਨੇ ਆਪਣਾ ਪ੍ਰੋਗਰਾਮ ਦੇਤਾ, ਇੱਕ ਛੇ ਮੈਂਬਰੀ ਕਮੇਟੀ ਵੀ ਬਣ ਗਈ। ਇਹ ਵੱਖਰੀ ਗੱਲ ਹੈ ਕਿ ਤੁਰੇ ਇਹ ਕਿਸਾਨੀ ਮੰਗਾਂ ਨੂੰ ਲੈ ਕੇ ਸੀ, ਕਿਸਾਨ ਵੀ ਨਾਲ ਤੁਰੇ, ਨੁਕਸਾਨ ਹੋ ਗਿਆ। ਇੱਕ ਤਾਂ ਇਹ ਜਿਹੜਾ ਸ਼ੁਭ ਕਰਨ ਹੈ ਬੱਲੋ ਪਿੰਡ ਦਾ, ਉਹਦੀ ਮੌਤ ਹੋ ਗਈ, ਤਿੰਨ ਚਾਰ ਦੀ ਹੋਰ। ਇੱਕ ਗੁਰਦਾਸਪੁਰ ਦਾ ਜਿਹੜਾ ਸਭ ਤੋਂ ਪਹਿਲਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ ਗਿਆਨ ਸਿਉਂ। ਇਸੇ ਤਰ੍ਹਾਂ ਬਠਿੰਡੇ ਜ਼ਿਲ੍ਹੇ ਦੇ ਇੱਕ ਹੋਰ ਦਰਸ਼ਨ ਸਿੰਘ ਬਰਾੜ, ਇਹ ਜਿਹੜਾ ਹੈਗਾ ਅਮਰਗੜ੍ਹ ਪਿੰਡ ਦੇ ਨਾਲ ਸੰਬੰਧਿਤ ਆ ਬਠਿੰਡੇ ਜ਼ਿਲ੍ਹੇ ਦੇ। ਇਸੇ ਤਰ੍ਹਾਂ ਮਨਜੀਤ ਸਿੰਘ, ਨਰਿੰਦਰ ਸਿੰਘ, ਇਹ ਵੀ ਮਾਰੇ ਗਏ। ਸੋ ਕਿਸਾਨ ਮਹਾਪੰਚਾਇਤਾਂ ਹੋਈਆਂ ਤੇ ਜਦੋਂ ਰਕੇਸ਼ ਟਿਕੈਤ ਸਾਹਿਬ ਨੇ ਇਹ ਗੱਲ ਕਹਿਤੀ ਕਿ ਤੁਸੀਂ ਐਂ ਕਰੋ, ਸਾਨੂੰ ਬਾਰਡਰਾਂ ਤੇ ਨਾ ਜਾਣ ਦਿਓ ਦਿੱਲੀ ਨੂੰ, ਵੜਿਓ ਪਿੰਡਾਂ 'ਚ। ਫਿਰ ਉਹ ਲੱਗਦਾ ਖੇਤੀਬਾੜੀ ਮੰਤਰੀ ਅਰਜਨ ਮੁੰਡੇ ਨੇ ਫਿਰ ਕਿਹਾ ਕਿ ਆਪਾਂ ਬੈਠੀਏ ਗੱਲਬਾਤ ਕਰੀਏ। ਉਨੱਤੀ ਤੱਕ ਇਹਨਾਂ ਨੇ ਵੀ ਜਾਣਾ ਮੁਲਤਵੀ ਕਰਤਾ। ਸੋ ਇਹ ਅੰਦੋਲਨ ਯੂਪੀ, ਹਰਿਆਣਾ ਤੇ ਕੁਝ ਹੋਰ ਰਾਜਾਂ ਦੇ ਵਿੱਚ ਵੀ ਪ੍ਰਵੇਸ਼ ਕਰ ਗਿਆ। ਦੇਖਦੇ ਹਾਂ ਇਹਦੇ ਵਿੱਚ ਅੱਗੇ ਕੀ ਹੁੰਦਾ।
ਜੀ। ਜੇਕਰ ਗੱਲ ਕੀਤੀ ਜਾਵੇ ਚੰਡੀਗੜ੍ਹ ਦੀ, ਤਾਂ ਚੰਡੀਗੜ੍ਹ ਦੇ ਵਿੱਚ ਜਿਹੜੇ ਤਿੰਨ ਸੌ ਪੈਂਹਠ ਪ੍ਰੇਮੀ ਜੋੜਿਆਂ ਨੂੰ ਜਿਹੜੀ ਉਹ ਸਿਕਿਉਰਿਟੀ ਦਿੱਤੀ ਗਈ ਹੈ ਜੀ।
ਇਹ ਗੱਲ ਤੁਹਾਡੀ ਬਿਲਕੁਲ ਦਰੁਸਤ ਹੈ
ਜੀ।
ਨਾਲ ਉਹਨਾਂ ਨੂੰ ਕਹਿੰਦੇ ਆ ਵੀ ਤਿੰਨ ਸੌ ਪੈਂਹਠ ਜੋੜਿਆਂ ਨੂੰ ਤੇ ਨਾਲ ਘੱਟੋ ਘੱਟ ਦਸ ਦਿਨਾਂ ਦਾ ਖਾਣਾ ਵੀ ਮੁਫਤ ਦਿਓ, ਉਦੋਂ ਬਾਅਦ ਉਹ ਪ੍ਰਬੰਧ ਪ੍ਰਬੰਧ ਆਪਣਾ ਕਰ ਲੈਣ।
ਜੀ।
ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ ਇਹ ਮਾਮਲਾ ਗਿਆ। ਇਹਦੇ ਵਿੱਚ ਚੰਡੀਗੜ੍ਹ ਤੋਂ ਭੰਗੂ ਸਾਹਿਬ ਪੰਜਾਹ ਨੇ
ਜੀ,
ਹਰਿਆਣੇ ਦੇ ਇੱਕ ਸੌ ਸਤਵੰਜਾ ਨੇ, ਸਭ ਤੋਂ ਜ਼ਿਆਦਾ ਨੇ, ਇੱਕ ਸੌ ਉਣੰਜਾ ਨੇ ਪੰਜਾਬ ਦੇ ਤੇ ਦੂਜੇ ਰਾਜਾਂ ਦੇ ਨੌ।
ਤੁਹਾਨੂੰ ਪਤਾ ਕਿ ਇਹਦੇ 'ਚ ਹਰ ਛੇ ਮਹੀਨੇ ਤੋਂ ਬਾਅਦ ਮੁੜ ਤੋਂ ਵਿਚਾਰ ਹੁੰਦੀ ਹੈ
ਜੀ
ਤੇ ਮੁੜ ਤੋਂ ਵਿਚਾਰ ਹੋ ਰਹੀ ਹੈ। ਸੋ ਇਹ ਬੜਾ ਅਜੀਬ ਕਿਸਮ ਦਾ, ਕਈ ਤਾਂ ਇਹੋ ਜਿਹੇ ਨੇ ਜਿਹੜੇ ਮੁੰਡਾ ਤੇ ਕੁੜੀ ਇੱਕੋ ਹੀ ਪਿੰਡ ਦੇ ਨੇ
ਜੀ,
ਇਹ ਆਪਣੀ ਮਰਜ਼ੀ ਨਾਲ ਵਿਆਹ ਵਗੈਰਾ ਕਰਾ ਲੈਂਦੇ ਆ, ਉਦੋਂ ਬਾਅਦ ਫਿਰ ਹਾਈ ਕੋਰਟ ਜਾਂਦੇ ਆ ਕਿ ਸਾਨੂੰ ਸੁਰੱਖਿਆ ਦਿਓ। ਇਸ ਦੇ ਵਿੱਚ ਅੰਕੜੇ ਜਿਹੜੇ ਸਾਡੇ ਸਾਹਮਣੇ ਆਏ ਨੇ ਉਹਦੇ ਵਿੱਚ ਹਰਿਆਣਾ ਨੰਬਰ ਇੱਕ ਤੇ ਹੈ
ਜੀ
ਜੀ।
ਭਾਜਪਾ ਦੀ ਇੱਕ ਕਨਵੈਨਸ਼ਨ ਹੋਈ ਹੈ, ਜਿਸ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਗੂਆਂ ਨੂੰ ਜਿਹੜੇ ਗੁਰ ਦਿੱਤੇ ਨੇ ਜੀ।
ਤੁਹਾਨੂੰ ਪਤਾ ਕਿ ਨੇੜੇ ਭਵਿੱਖ ਦੇ ਵਿੱਚ ਕਿਸੇ ਵੇਲੇ ਵੀ ਚੋਣ ਜਾਬਤਾ ਲੱਗ ਸਕਦਾ ਹੈ ਤੇ ਲੋਕ ਸਭਾ ਲਈ ਚੋਣਾਂ ਆ ਸਕਦੀਆਂ ਨੇ। ਬਿਲਕੁਲ ਤਿਆਰੀਆਂ ਨੇ ਅਚਨਚੇਤ ਹੀ ਆਉਣਾ ਕਿ ਇਸ ਤਰੀਕ ਤੋਂ ਚੋਣਾਂ ਹੋਣਗੀਆਂ।
ਜੀ, ਜੀ
ਭਾਰਤੀ ਜਨਤਾ ਪਾਰਟੀ ਨੇ ਦੋ ਰੋਜ਼ਾ ਕਨਵੈਨਸ਼ਨ ਸੱਦੀ ਜਿਹਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਵਿਸ਼ੇਸ਼ ਤੌਰ ਤੇ ਗਏ ਉਹਨਾਂ ਦੇ ਨਾਲ ਅਮਿਤ ਸ਼ਾਹ ਗ੍ਰਹਿ ਮੰਤਰੀ ਨੇ, ਸਾਡੇ ਰਾਜਨਾਥ ਸਿੰਘ ਜਿਹੜੇ ਰੱਖਿਆ ਮੰਤਰੀ ਨੇ, ਵਗੈਰਾ ਵਗੈਰਾ ਤਮਾਮ ਆਗੂ।
ਜੀ, ਜੀ, ਜੀ
ਇਹਦੇ ਵਿੱਚ ਸਾਡਾ ਕਿਹਾ ਪ੍ਰਧਾਨ ਮੰਤਰੀ ਸਾਹਿਬ ਨੇ ਕਿ ਵਿਕਸਿਤ ਭਾਰਤ ਬਾਰੇ ਵਿਰੋਧੀਆਂ ਕੋਲੇ ਰੋਡ ਮੈਪ ਦੀ ਘਾਟ ਆ, ਉਹਨਾਂ ਕੋਲ ਸ਼ੱਕ ਨਕਸ਼ਾ ਹੀ ਨਹੀਂ ਹੈਗਾ। ਕੁਨਬਾ ਪ੍ਰਸਤੀ, ਤੁਸ਼ਟੀਕਰਨ, ਭ੍ਰਿਸ਼ਟਾਚਾਰ ਅਤੇ ਹੋਰ ਬੜਾ ਕੁਝ। ਕਹਿੰਦੇ ਕਿ ਇਹਨਾਂ ਨੇ ਹੁਣ ਤੱਕ ਕੁਨਬਾ ਪ੍ਰਸਤੀ ਕੀਤੀ ਹੈ ਤੇ ਲਗਭਗ ਪੈਂਹਠ ਮਿੰਟ ਉਹਨਾਂ ਨੇ ਆਪਣਾ ਭਾਸ਼ਣ ਦਿੱਤਾ। ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਅਜੇ ਤੀਜੀ ਵਾਰ ਸੱਤਾ ਦੇ ਵਿੱਚ ਆਵੇਗੀ, ਤੁਸੀਂ ਕੰਮ ਕਰੋ ਤੇ ਜਿਹੜੀਆਂ ਚੀਜ਼ਾਂ ਘਾਟਾ ਰਹਿ ਗਈਆਂ ਉਹ ਭਾਰਤੀ ਜਨਤਾ ਪਾਰਟੀ ਤੀਜੇ ਦੌਰ ਦੇ ਵਿੱਚ ਤੀਜੀ ਵਾਰ ਜਦੋਂ ਜਿੱਤ ਕੇ ਆਊਗੀ ਉਹਨਾਂ ਨੂੰ ਪੂਰਾ ਕਰੂਗੀ। ਤੇ ਅਮਿਤ ਸ਼ਾਹ ਸਾਹਿਬ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਮਹਾਭਾਰਤ ਹੈ ਗੱਠਜੋੜ ਤਾਂ ਇੱਕ ਲੜਾਈ ਹੈ, ਉਹ ਮਹਾਭਾਰਤ ਵਰਗੀ ਹੈ, ਅਸੀਂ ਭਾਰਤ ਦੇ ਹਿਤੈਸ਼ੀ ਹਾਂ ਤੇ ਵਿਰੋਧੀ ਹਿਤੈਸ਼ੀ ਨਹੀਂ ਹਨ। ਇਸ ਲਈ ਤੁਸੀਂ ਜਿੰਨਾ ਲਗਭਗ ਬਾਰਾਂ ਹਜ਼ਾਰ ਦੇ ਕਰੀਬ ਡੈਲੀਗੇਟ ਇਹਦੇ ਵਿੱਚ ਆਇਆ ਸੀ, ਉਹਨਾਂ ਨੂੰ ਸੱਦਾ ਦਿੱਤਾ ਕਿ ਤੁਸੀਂ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਪੰਗੂ ਸਾਹਿਬ ਇਸ ਮਸਲੇ ਦੇ ਉੱਤੇ ਗੱਲ ਕਰੋ
ਜੀ। ਕਾਲਾ ਧਨੌਲੇ ਦਾ ਜਿਹੜਾ ਐਨਕਾਊਂਟਰ ਕੀਤਾ ਗਿਆ ਜੀ, ਕਾਫੀ ਫੇਮਸ ਗੈਂਗਸਟਰ ਸੀਗਾ ਜੀ
ਹਾਂ ਕਾਲਾ ਧਨੌਲਾ, ਗੁਰਮੀਤ ਸਿੰਘ ਕਾਲਾ ਧਨੌਲਾ, ਜਿਹਦੇ ਤੇ ਪੰਜ ਦਰਜਨ ਦੇ ਲਗਭਗ ਪਰਚੇ ਸੀ।
ਕੁਝ ਦਿਨ ਪਹਿਲਾਂ ਬੜਬੜ ਦੇ ਕੋਲ ਇੱਕ ਲਾਲ ਕੋਠੀ ਹੈ। ਇੱਕ ਤਾਂ ਏਆਈਜੀ ਨੇ ਇਹਦੇ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਸੰਦੀਪ ਜਿਹੜੇ ਗੋਇਲ ਸਾਹਿਬ, ਇੱਕ ਬਰਨਾਲੇ ਦੇ ਐਸਐਸਪੀ ਨੇ ਜਿਨ੍ਹਾਂ ਦਾ ਨਾਮ ਹੈ ਸੰਦੀਪ ਸ਼ਾਇਦ ਮਲਿਕ, ਕਹਿੰਦੇ ਇੱਕ ਸਾਂਝਾ ਆਪਰੇਸ਼ਨ ਹੋਇਆ। ਉਹ ਸਾਂਝੇ ਆਪਰੇਸ਼ਨ ਦੇ ਵਿੱਚ ਭੰਗੂ ਸਾਹਿਬ
ਜੀ
ਇਹਨਾਂ ਨੇ ਕੰਮ ਕੀਤਾ। ਇੱਕ ਸਬ ਇੰਸਪੈਕਟਰ ਤੇ ਇੱਕ ਇੰਸਪੈਕਟਰ ਦੋਨੋਂ ਹੀ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਹੈ, ਉਹ ਜ਼ਖਮੀ ਵੀ ਹੋ ਗਏ, ਲੇਕਿਨ ਕਾਲੇ ਧਨੌਲੇ ਨੂੰ ਇਹਨਾਂ ਨੇ ਕਥਿਤ ਮੁਕਾਬਲੇ ਵਿੱਚ ਮਾਰ ਮੁਕਾਇਆ। ਬਹੁਤ ਸਾਰੀਆਂ ਮਨੁੱਖੀ ਅਧਿਕਾਰ ਨਾਲ ਸੰਬੰਧਿਤ ਜਥੇਬੰਦੀਆਂ ਇਹਦੇ ਸਵਾਲ ਵੀ ਉਠਾ ਰਹੀਆਂ ਨੇ ਕਿ ਇਸ ਵੇਲੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ, ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀ। ਖਾੜਕੂਵਾਦ ਵਾਲਾ ਕੰਮ ਇਹਨਾਂ ਨੇ ਫਿਰ ਸ਼ੁਰੂ ਕਰ ਦਿੱਤਾ ਹੈ, ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸੀ। ਸੋ ਮੈਂ ਬੇਨਤੀ ਕਰਦਾ ਕਿ ਇਹਨਾਂ ਮਾਮਲਿਆਂ ਦੇ ਵਿੱਚ ਫਿਰ ਵੱਡੀ ਪੱਧਰ ਦੇ ਉੱਤੇ ਕੰਮ, ਔਰ ਅਸੀਂ ਇਹ ਕਹਿੰਦੇ ਹਾਂ ਕਿ ਜਿਹਨਾਂ ਨੇ ਗੁਨਾਹ ਕੀਤੇ ਨੇ ਉਹਨਾਂ ਨੂੰ ਅਦਾਲਤਾਂ 'ਚ ਲੈ ਕੇ ਜਾਓ, ਕਾਨੂੰਨ ਮੁਤਾਬਕ ਉਹਨਾਂ ਨੂੰ ਸਜ਼ਾਵਾਂ ਦਵਾਈਆਂ ਜਾਣ।
ਜੀ।
ਜੀ।
ਡਾਕਟਰ ਇੰਦਰਵੀਰ ਸਿੰਘ ਮੁੜ ਜਿਹੜੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਬਣੇ ਨੇ।
ਡਾਕਟਰ ਇੰਦਰਵੀਰ ਸਿੰਘ ਨਿੱਝਰ, ਸਾਬਕਾ ਮੰਤਰੀ ਸਥਾਨਕ ਸਰਕਾਰਾਂ, ਉਹ ਇੱਕ ਵਾਰ ਫੇਰ ਵੱਡੀਆਂ ਵੋਟਾਂ ਦੇ ਫਰਕ ਨਾਲ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਚੁਣੇ ਗਏ ਨੇ। ਭੰਗੂ ਸਾਹਿਬ ਅੱਧੀ ਦਰਜਨ ਅਹੁਦੇਦਾਰ ਸੀ ਕੁੱਲ, ਉਹ ਚੋਂ ਪੰਜ ਅਹੁਦੇਦਾਰਾਂ ਦੀਆਂ ਅਹੁਦੇਦਾਰੀਆਂ ਵੀ ਜਿੱਤ ਲਈਆਂ ਉਹਨਾਂ ਨੇ।
ਜੀ, ਜੀ।
ਸੋ ਦੋ ਸੌ ਸੰਤਾਲੀ ਵੋਟਾਂ, ਤਿੰਨ ਸੌ ਤੇ ਨੜਿਨਵੇਂ ਵੋਟਾਂ ਕੁੱਲ ਨੇ ਨਾ ਚਾਰ ਸੌ ਸਤਾਨਵੇਂ, ਇਹਨਾਂ ਚੋਂ ਜਿਹੜੀਆਂ ਪੈਂਦੀਆਂ ਨੇ ਉਹ ਤਿੰਨ ਸੌ ਨੜਿਨਵੇਂ ਪੈਂਦੀਆਂ ਨੇ ਤੇ ਦੋ ਸੌ ਸੰਤਾਲੀ ਇਹਨਾਂ ਨੂੰ। ਵਿਰੋਧੀ ਧਿਰ ਦੇ ਸੁਰਿੰਦਰਪਾਲ ਸਿੰਘ ਨੂੰ ਸਤਾਨਵੇਂ ਵੋਟਾਂ ਹੀ ਪਈਆਂ ਨੇ। ਵੱਡੇ ਫਰਕ ਦੇ ਨਾਲ ਇਹਨਾਂ ਨੇ ਜਿੱਤ ਲਿਆ। ਮੀਤ ਪ੍ਰਧਾਨ ਵੀ ਇਹਨਾਂ ਦੇ ਹੀ ਸੰਤੋਖ ਸਿੰਘ ਸੇਠੀ, ਦੋ ਸੌ ਬਿਆਲੀ ਵੋਟਾਂ ਪਈਆਂ ਨੇ। ਇੱਕ ਮੀਤ ਪ੍ਰਧਾਨ ਹੋਰ ਜਗਜੀਤ ਸਿੰਘ ਬੰਟੀ, ਜਿਨ੍ਹਾਂ ਨੂੰ ਦੋ ਸੌ ਬਾਰਾਂ ਵੋਟਾਂ ਪਈਆਂ। ਭਾਵ ਤਕਰੀਬਨ ਤਕਰੀਬਨ ਡਾਕਟਰ ਇੰਦਰਵੀਰ ਸਿੰਘ ਨਿੱਝਰ ਇੱਕ ਤਰਫਾ ਮੁਕਾਬਲਿਆਂ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਹਰਾ ਕੇ ਜਿੱਤ ਗਏ ਨੇ।
ਜੀ। ਕੇਂਦਰੀ ਮੰਤਰੀਆਂ ਦੀ ਜਿਹੜੀ ਜਾਇਦਾਦ ਆ ਦਸ ਸਾਲਾਂ ਦੇ ਵਿੱਚ ਉਸ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ ਤੇ ਨਾਲ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਾਇਦਾਦ ਵਿੱਚ।
ਇਹ ਇੱਕ ਸੂਚਨਾ ਲਈ ਗਈ ਸੀ ਭੰਗੂ ਸਾਹਿਬ।
ਜੀ।
ਕਾਹਦੇ ਵਿੱਚ? ਸੂਚਨਾ ਦੇ ਅਧਿਕਾਰ ਦੇ ਰਾਹੀਂ।
ਜੀ।
ਇਹਦੇ ਵਿੱਚ ਕੇਂਦਰੀ ਵਜ਼ੀਰਾਂ ਦੀਆਂ ਦਸ ਸਾਲਾਂ 'ਚ ਜਾਇਦਾਦਾਂ ਬਹੁਤ ਵੱਧ ਗਈਆਂ। ਪ੍ਰਧਾਨ ਮੰਤਰੀ ਸਾਹਿਬ ਦੀ ਇੱਕ ਸੌ ਛੱਬੀ ਕਰੋੜ ਤੋਂ ਵੱਧ ਕੇ ਨਾ ਇੱਕ ਪੁਆਇੰਟ ਛੱਬੀ ਕਰੋੜ ਤੋਂ ਵੱਧ ਕੇ ਸਵਾ ਕਰੋੜ ਤੋਂ ਵੱਧ ਕੇ ਢਾਈ ਕਰੋੜ ਤੋਂ ਵੱਧ ਗਈ। ਨਰਿੰਦਰ ਤੋਮਰ ਜਿਹੜੇ ਕਿ ਖੇਤੀਬਾੜੀ ਮੰਤਰੀ ਆ, ਉਹਨਾਂ ਦੀ ਕਰੋੜ ਸੀ, ਉਹ ਸਵਾ ਦੋ ਕਰੋੜ ਤੋਂ ਵੱਧ ਗਈ। ਰਾਜਨਾਥ ਸਿੰਘ ਦੀ ਤਿੰਨ ਗੁਣਾ ਹੋ ਗਈ, ਤਿੰਨ ਦੋ ਗੁਣਾ ਤੋਂ ਵੱਧ, ਦੋ ਪੁਆਇੰਟ ਛਿਆਨਵੇਂ ਕਰੋੜ ਸੀ, ਛੇ ਪੁਆਇੰਟ ਤਰੇਹਠ ਕਰੋੜ ਹੋ ਗਈ। ਗਡਕਰੀ ਸਾਹਿਬ ਦੀ ਪੰਦਰਾਂ ਕਰੋੜ ਛੱਤੀ ਲੱਖ ਤੋਂ ਵੱਧ ਕੇ ਵੀਹ ਕਰੋੜ ਸਤਵੰਜਾ ਲੱਖ। ਸਿਮਰਤੀ ਇਰਾਨੀ ਦੀ ਨੌਂ ਕਰੋੜ ਬੱਤੀ ਲੱਖ ਤੋਂ ਵੱਧ ਕੇ ਚੌਦਾਂ ਕਰੋੜ ਚੌਦਾਂ ਲੱਖ। ਊਰਜਾ ਮੰਤਰੀ ਆਰ ਕੇ ਸਿੰਘ ਦੀ ਜਾਇਦਾਦ ਪੰਜ ਕਰੋੜ ਤੋਂ ਵੱਧ ਕੇ ਗਿਆਰਾਂ ਕਰੋੜ ਬੱਤੀ ਲੱਖ। ਪ੍ਰਹਲਾਦ ਜੋਸ਼ੀ ਇੱਕ ਹੋਰ ਮੰਤਰੀ ਨੇ ਚਾਰ ਕਰੋੜ ਉੱਨੀ ਲੱਖ ਤੋਂ ਵੱਧ ਕੇ ਵਾਹਵਾ ਵਧੀ ਹੈ, ਸਤਾਈ ਕਰੋੜ ਅਠਾਸੀ ਲੱਖ ਤੇ ਪਹੁੰਚ ਗਈ।
ਜੀ।
ਅਨੁਰਾਗ ਠਾਕਰ ਚਾਰ ਕਰੋੜ ਪੈਂਹਠ ਲੱਖ ਤੋਂ ਵੱਧ ਕੇ ਨੌਂ ਕਰੋੜ ਉਣੰਜਾ ਲੱਖ। ਪਿਊਸ਼ ਗੋਇਲ ਦੀ ਬਹੁਤ ਵਧੀ। ਅਰਜਨ ਮੁੰਡੇ ਦੀ ਦੋ ਕਰੋੜ ਚੁਰੰਜਾ ਲੱਖ ਤੋਂ ਵੱਧ ਕੇ ਚੁਹੱਤਰ ਦੋ ਕਰੋੜ ਚੁਰੰਜਾ ਲੱਖ ਤੱਕ ਪਹੁੰਚੀ ਹੈ, ਜਦੋਂ ਕਿ ਪਹਿਲਾਂ ਚੁਹੱਤਰ ਲੱਖ ਸੀ। ਇਹ ਵੀ ਤਿੰਨ ਗੁਣਾ ਤੋਂ ਵੱਧ ਵਾਧਾ ਹੋ ਗਿਆ। ਨਿਤਿਆਨੰਦ ਚੌਦਾਂ ਕਰੋੜ ਸਤਾਹਠ ਲੱਖ ਤੋਂ ਵੱਧ ਕੇ ਸਤਾਰਾਂ ਕਰੋੜ ਸੈਂਤੀ ਲੱਖ। ਜੋਤੀ ਅਦਿੱਤਿਆ ਰਾਏ ਸਿੰਧੀਆ ਕੋਲ ਤਾਂ ਕਹਿੰਦੇ ਬਾਈ ਕਰੋੜ ਦੇ ਗਹਿਣੇ ਹੀ ਨੇ।
ਜੀ।
ਅਰਜਨ ਮੇਘਵਾਲ ਇੱਕ ਕਰੋੜ ਇਕਿਆਸੀ ਲੱਖ ਤੋਂ ਵੱਧ ਕੇ ਚਾਰ ਕਰੋੜ ਪੱਚੀ ਲੱਖ ਤੱਕ ਇਹਨਾਂ ਦੀ ਜਾਇਦਾਦ ਪਹੁੰਚ ਗਈ। ਕਰੋਨਾ ਵੀ ਆਇਆ ਤੇ ਭਾਰਤ ਮੰਦੀ 'ਚ ਤੁਰਿਆ ਫਿਰਿਆ, ਪਰ ਇਹਨਾਂ ਦੀ ਜਾਇਦਾਦ ਲਗਾਤਾਰ ਵਧੀ ਜਾਂਦੀ ਹੈ। ਇਹ ਸੂਚਨਾ ਅਧਿਕਾਰ ਦੇ ਵਿੱਚ ਖੁਲਾਸੇ ਹੋਏ ਨੇ। ਜੀ
ਜੀ। ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਕਿਸਾਨ ਆਗੂਆਂ ਦੀ, ਤਾਂ ਲਗਾਤਾਰ ਜਿਹੜੀਆਂ ਕੇਂਦਰ ਦੇ ਨਾਲ ਮੀਟਿੰਗਾਂ ਰਹੀਆਂ, ਪਰ ਉਹ ਬੇਸਿੱਟਾ ਰਹੀਆਂ ਨੇ, ਕੋਈ ਵੀ ਜਿਹੜੀ ਮੀਟਿੰਗ ਆ ਕਿਸਾਨਾਂ ਦੀ ਉਹ ਸਿਰੇ ਨਹੀਂ ਚੜ੍ਹੀ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਕਿ ਚਾਰ ਗੇੜ ਦੀਆਂ ਮੀਟਿੰਗਾਂ ਇਹ ਤੋਂ ਪਹਿਲਾਂ ਹੋ ਗਈਆਂ। ਹੁਣ ਜਦੋਂ ਇਹ ਤੁਰਨ ਲੱਗੇ ਸੀ ਉਧਰ ਨੂੰ ਇੱਕੀ ਤਰੀਕ ਨੂੰ, ਨੁਕਸਾਨੇ ਗਏ। ਅਰਜਨ ਮੁੰਡਾ ਨੇ ਟਵੀਟ ਕੀਤਾ ਕਿ ਆਓ ਜੀ ਪੰਜਵੇਂ ਗੇੜ ਦੀ ਮੀਟਿੰਗ ਆਪਾਂ ਕਰ ਲਈਏ। ਨਹੀਂ ਹੋਈ, ਕਦੋਂ ਹੁੰਦੀ ਹੈ ਪਤਾ ਨਹੀਂ। ਉਨੱਤੀ ਤਰੀਕ ਵਾਸਤੇ ਇਹਨਾਂ ਨੇ ਕਹਿਤਾ ਕਿ ਜੇ ਹੁਣ ਜਾਵਾਂਗੇ ਤਾਂ ਉਨੱਤੀ ਨੂੰ ਜਾਵਾਂਗੇ।
ਇਸ ਵੇਲੇ ਕਾਫੀ ਵੱਡੇ ਪੱਧਰ ਦੇ ਉੱਤੇ ਇਹ ਲੋਕ ਜਿਉਂ ਦੀ ਤਿਉਂ ਅਜੇ ਤੱਕ ਸਿਲਸਿਲਾ ਪਿਆ, ਲੇਕਿਨ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਪ੍ਰੋਗਰਾਮ ਦੇਤਾ ਕਿ ਕੱਲ ਕਾਲਾ ਦਿਵਸ ਮਨਾਇਆ ਗਿਆ, ਅੱਗੇ ਇਹਨਾਂ ਨੇ ਟਰੈਕਟਰ ਲੈ ਕੇ ਜਾਣੇ ਨੇ, ਉਹ ਸੜਕਾਂ ਤੇ ਖੜਾ ਦੇਣੇ ਆ। ਉਸ ਤੋਂ ਬਾਅਦ ਇਹਨਾਂ ਨੇ ਚੌਦਾਂ ਮਾਰਚ ਨੂੰ ਜੰਤਰ ਮੰਤਰ ਤੇ ਜਾ ਕੇ ਇੱਕ ਦਿਨ ਵਾਸਤੇ ਕਿਸਾਨ ਮਹਾਪੰਚਾਇਤ ਕਰਨੀ ਹੈ।
ਜੀ ਜੀ।
ਹੋ ਸਕਦਾ ਉਦੋਂ ਤੱਕ ਚੋਣ ਜਾਬਤਾ ਹੀ ਲੱਗ ਜੇ, ਫਿਰ ਅਮਿਤ ਸ਼ਾਹ ਕੋਲ ਕੰਮ ਨਹੀਂ ਰਹਿਣਾ, ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ ਕੋਲੇ ਸਾਰਾ ਕੰਮ ਪਹੁੰਚ ਜਾਵੇਗਾ।
ਜੀ। ਜੀ ਜੀ। ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਈਡੀ ਦਾ ਸੱਤਵਾਂ ਸੰਮਣ ਆ ਜਿਹੜਾ ਉਹ ਆ ਗਿਆ ਜੀ।
ਬਿਲਕੁਲ ਜੀ, ਸੱਤਵਾਂ ਸੰਮਨ ਆ ਗਿਆ, ਲੇਕਿਨ ਪਿਛਲੇ ਦਿਨਾਂ ਦੇ ਵਿੱਚ ਈਡੀ ਦਿੱਲੀ ਦੀ ਇੱਕ ਅਦਾਲਤ ਕੋਲ ਚਲੀ ਗਈ ਕਿ ਅਸੀਂ ਬੜੇ ਸੰਮਨ ਦਿੱਤੇ ਆ ਜੀ, ਅਰਵਿੰਦ ਕੇਜਰੀਵਾਲ ਪੇਸ਼ ਹੀ ਨਹੀਂ ਹੁੰਦਾ। ਉਹਨਾਂ ਨੇ ਉਹਦਾ ਅਗਲੀ ਤਰੀਕ ਸੋਲਾਂ ਮਾਰਚ ਪਾਤੀ ਤੇ ਵਰਚੁਅਲ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਉੱਥੇ ਪੇਸ਼ ਹੋਏ ਸੀ। ਹੁਣ ਜਦੋਂ ਇਹ ਸੱਤਵਾਂ ਸੰਮਨ ਆਇਆ ਹੈ, ਇਹ ਤੋਂ ਪਹਿਲਾਂ ਸਾਨੂੰ ਪਤਾ ਹੇਮੰਤ ਸੋਰੇਨ ਨੂੰ ਵੀ ਬਥੇਰੇ ਆਏ ਸੀ।
ਜੀ।
ਕੇਜਰੀਵਾਲ ਸਾਹਿਬ ਕਹਿੰਦੇ ਆ ਕਿ ਗੈਰ ਕਾਨੂੰਨੀ ਨੇ, ਮੈਂ ਨਹੀਂ ਇਹਨਾਂ ਨੂੰ ਮੰਨਦਾ। ਸੋ ਇੱਕ ਪਾਸੇ ਈਡੀ ਅਦਾਲਤ 'ਚ ਗਈ ਹੋਈ ਹੈ, ਉੱਥੇ ਕੇਜਰੀਵਾਲ ਸਾਹਿਬ ਦੀ ਗੱਲ ਸੱਚੀ ਹੁੰਦੀ ਨਜ਼ਰ ਆਉਂਦੀ ਹੈ, ਤੇ ਦੂਸਰੇ ਪਾਸੇ ਇਹ ਇਹਨਾਂ ਨੂੰ ਸੰਮਨ ਵੀ ਦੇ ਰਹੇ ਨੇ।
ਜੀ।
ਹੁਣ ਦੇਖਦੇ ਹਾਂ ਕਿ ਇਹਨਾਂ ਦੇ ਵਿੱਚ ਕੀ ਬਣਦਾ ਹੈ। ਪਰ ਉਹ ਕਹਿੰਦੇ ਜਦੋਂ ਤੁਸੀਂ ਮੈਨੂੰ ਅਦਾਲਤ ਰਾਹੀਂ ਸੱਦ ਲਿਆ, ਮੈਂ ਅਦਾਲਤ 'ਚ ਪੇਸ਼ ਹੋਊਂਗਾ।
ਜੀ।
ਹੁਣ ਹੁੰਦੇ ਆ ਨਹੀਂ ਹੁੰਦੇ ਪਤਾ ਨਹੀਂ।
ਜੀ। ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਕਈ ਥਾਵਾਂ ਦੇ ਉੱਤੇ ਜਿਹੜਾ ਗੱਠਜੋੜ ਹੋ ਗਿਆ ਤੇ ਸੀਟਾਂ ਵੀ ਜਿਹੜੀਆਂ ਲਗਭਗ ਉਹ ਤੈਅ ਹੋ ਚੁੱਕੀਆਂ ਨੇ।
ਤੁਸੀਂ ਠੀਕ ਕਹਿ ਰਹੇ ਹੋ। ਇਹਨਾਂ ਦਾ ਸਭ ਤੋਂ ਪਹਿਲਾਂ ਤਾਂ ਦਿੱਲੀ ਦੇ ਵਿੱਚ ਹੋ ਗਿਆ,
ਜੀ।
ਉੱਥੇ ਚਾਰ ਸੀਟਾਂ ਆਮ ਆਦਮੀ ਪਾਰਟੀ ਲੜੂਗੀ, ਤਿੰਨ ਸੀਟਾਂ ਕਾਂਗਰਸ ਲੜੂਗੀ, ਇੱਕ ਸੀਟ ਹਰਿਆਣੇ ਦੇ ਵਿੱਚ ਵੀ ਇਹਨਾਂ ਦਾ ਨਿਬੜ ਗਿਆ।
ਜੀ।
ਚੰਡੀਗੜ੍ਹ ਵਾਲੀ ਸੀਟ ਵੀ ਹੁਣ ਕਾਂਗਰਸ ਪਾਰਟੀ ਵੱਲੋਂ ਲੜੀ ਜਾਏਗੀ। ਇਸੇ ਤਰ੍ਹਾਂ ਦੋ ਸੀਟਾਂ ਇਹਨਾਂ ਨੂੰ ਗੁਜਰਾਤ ਵਿੱਚ ਛੱਡਤੀਆਂ ਨੇ ਕਾਂਗਰਸ ਨੇ, ਤੇ ਇੱਕ ਸੀਟ ਗੋਆ ਦੇ ਵਿੱਚ ਵੀ ਛੱਡਤੀ ਹੈ, ਇੱਕ ਹਰਿਆਣੇ 'ਚ ਛੱਡਤੀ ਹੈ। ਆਲਮੋਸਟ ਇਹਨਾਂ ਦਾ ਇਹ ਮਾਮਲਾ ਉੱਥੇ ਤੱਕ ਗਿਆ ਨਿਬੜ।
ਜੀ।
ਸਭ ਤੋਂ ਵੱਡਾ ਪੰਗਾ ਹੈਗਾ ਪੰਜਾਬ ਦਾ। ਕਿਸਾਨੀ ਅੰਦੋਲਨ ਤੋਂ ਬਾਅਦ ਪੰਜਾਬ ਦੇ ਵਿੱਚ ਵੱਡਾ ਪੰਗਾ ਪਿਆ ਵਾ। ਉਹ ਪੰਗਾ ਆਪਣੇ ਆਪ ਦੇ ਵਿੱਚ ਕਾਫੀ ਜ਼ਿਆਦਾ ਵੱਡਾ ਹੈ। ਮੈਂ ਮਹਿਸੂਸ ਕਰਦਾ ਕਿ ਇਹ ਮਾਮਲਾ ਕਾਫੀ ਜ਼ਿਆਦਾ, ਇਹਨਾਂ ਨੂੰ ਚਾਹੀਦਾ ਇਹ ਹੈ ਕਿ ਇਹਨਾਂ ਮਾਮਲਿਆਂ ਦੇ ਵਿੱਚ, ਕਿਉਂਕਿ ਇੱਕ ਤਾਂ ਇੱਥੇ ਇਹਨਾਂ ਨੇ ਵਿਜੀਲੈਂਸ ਬਿਊਰੋ ਦੇ ਕੇਸ ਬਣਾਏ ਨੇ, ਦੂਜਾ ਇਹਨਾਂ ਨੇ ਇੱਥੇ ਜਿਹੜਾ ਅਜੀਬ ਕਿਸਮ ਦੇ ਵਰਤਾਰੇ ਵੱਲ ਤੁਰੇ ਪਏ ਨੇ। ਉਹ ਕਹਿੰਦੇ ਇੱਥੇ ਐਂਟੀ ਇਨਕੰਬੈਂਸੀ ਬਹੁਤ ਹੋ ਗਈ ਤੇ ਕਿਸਾਨੀ ਅੰਦੋਲਨ ਕਰਕੇ ਸਭ ਤੋਂ ਵੱਡਾ ਪੰਗਾ ਹੈ, ਜਿਹਦੇ ਕਰਕੇ ਫਿਰ ਉਹਨਾਂ ਨੇ ਇਹਦੇ ਤੇ ਹਾਲ ਦੀ ਘੜੀ ਪੰਜਾਬ ਦੇ ਵਿੱਚ ਵਿਰਾਮ ਲਾਤਾ ਕਿ ਆਪਾਂ ਵੈਸੇ ਜਿੱਤ ਲਓ, ਬਾਅਦ ਦੇ ਵਿੱਚ ਜਿੱਤ ਕੇ ਇਕੱਠੇ ਇੰਡੀਆ ਦੇ ਪਲੇਟਫਾਰਮ ਤੇ ਹੋ ਜਾਵਾਂਗੇ।
ਜੀ। ਪੱਛਮੀ ਬੰਗਾਲ ਦੇ ਵਿੱਚ ਆਈਪੀਐਸ ਅਧਿਕਾਰੀ ਨੂੰ ਖਾਲਿਸਤਾਨ ਕਿਹਾ ਗਿਆ, ਜਿਸ ਦਾ ਬਵਾਲ ਜਿਹੜਾ ਕਾਫੀ ਜ਼ਿਆਦਾ ਮੱਚਿਆ ਤੇ ਸਿਆਸਤ ਵੀ ਕਾਫੀ ਜ਼ਿਆਦਾ ਗਰਮ ਰਹੀ ਹੈ ਜੀ।
ਜਸਪ੍ਰੀਤ ਸਿੰਘ ਨਾਂ ਦਾ ਇਹ ਆਈਪੀਐਸ ਅਧਿਕਾਰੀ ਹੈ ਭੰਗੂ
ਜੀ।
ਸਿਰ ਤੇ ਦਸਤਾਰ ਹੋਣ ਦੇ ਕਰਕੇ ਭਾਜਪਾ ਆਗੂਆ ਸਮੇਂਦੋ ਅਧਿਕਾਰੀ, ਜਿਹੜਾ ਕਿਸੇ ਵੇਲੇ ਬੀਬੀ ਮਮਤਾ ਬੈਨਰਜੀ ਦਾ ਮੁੱਛ ਦਾ ਵਾਲ ਹੁੰਦਾ ਸੀ,
ਜੀ,
ਉਹਨਾਂ ਨੇ ਇਹ ਗੱਲ ਇਹਨਾਂ ਨੇ ਉਹਨੂੰ ਕਹਿਤਾ। ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਬਵਾਲ ਹੋਇਆ ਕਿ ਤੁਸੀਂ ਜਿਹਦੇ ਦਸਤਾਰ ਸਜੀ ਹੋਈ ਹੈ ਹਰੇਕ ਦਸਤਾਰਧਾਰੀ ਨੂੰ ਖਾਲਿਸਤਾਨੀ ਕਹੋਗੇ। ਮੈਂ ਮਹਿਸੂਸ ਕਰਦਾ ਇਹ ਚੀਜ਼ਾਂ ਆਪਣੇ ਆਪ ਦੇ ਵਿੱਚ ਕਾਫੀ ਵੱਡੀਆਂ ਨੇ। ਸੋ ਲੱਗਦਾ ਕਿ ਭੰਗੂ ਸਾਹਿਬ ਇਹ ਵਰਤਾਂਤ ਗਲਤ ਨੇ। ਅੱਜ ਉਹਨਾਂ ਦੀ ਇੱਜ਼ਤ ਕਰਦੇ ਆ ਇਹ ਜਿਨ੍ਹਾਂ ਨੇ ਇਸ ਮੁਲਕ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ।
ਜੀ,
ਇਹ ਭਾਰਤ ਦਾ ਸੁਪਰੀਮ ਕੋਰਟ ਕਹਿੰਦਾ ਹੈ ਸੰਵਿਧਾਨਕ ਦਾਇਰੇ ਵਿੱਚ ਰਹਿ ਕੇ ਜੇ ਖਾਲਿਸਤਾਨ ਦੀ ਮੰਗ ਕਰਨੀ ਹੈ ਕੋਈ ਗੁਨਾਹ ਨਹੀਂ ਤੇ ਫਿਰ ਇਹ ਆ ਨਾਮ ਦਿੰਦੇ ਆ, ਐਸਾ ਸਿਲਾ ਦਿਆ ਤੁਝੇ ਮੇਰੇ ਪਿਆਰ ਕਾ।
ਜੀ, ਜੀ।
ਸੋ ਇਹਨੂੰ ਲੈ ਕੇ ਸਾਰੀਆਂ ਹੀ ਵਿਰੋਧੀ ਧਿਰ ਦੀਆਂ ਪਾਰਟੀਆਂ ਨੇ ਭਾਰਤੀ ਜਨਤਾ ਪਾਰਟੀ ਤੇ ਨਿਸ਼ਾਨੇ ਕਸੇ ਨੇ।
ਜੀ। ਕਰਨਾਟਕਾ ਸਰਕਾਰ ਨੇ ਐਮਐਸਪੀ ਨੂੰ ਲੈ ਕੇ ਜਿਹੜਾ ਆਪਣਾ ਮਤਾ ਉਹ ਪਾਸ ਕਰ ਦਿੱਤਾ ਜੀ।
ਬਿਲਕੁਲ ਭੰਗੂ ਸਾਹਿਬ, ਕਰਨਾਟਕਾ ਸਰਕਾਰ ਨੇ ਐਮਐਸਪੀ ਦੇ ਮਾਮਲੇ ਦੇ ਉੱਤੇ ਜਿਹੜਾ ਮਤਾ ਹੈਗਾ ਉਹ ਵਿਧਾਨ ਸਭਾ ਦੇ ਵਿੱਚ ਪਾਸ ਕਰ ਦਿੱਤਾ ਹੈ। ਉਹਨਾਂ ਦੇ ਸੰਸਦੀ ਮਾਮਲਿਆਂ ਬਾਰੇ ਮੰਤਰੀ ਆ ਕਾਨੂੰਨ ਤੇ ਸੰਸਦੀ ਮਾਮਲਿਆਂ ਬਾਰੇ, ਜਿਨ੍ਹਾਂ ਦਾ ਨਾਂ ਹੈ ਐਚ ਕੇ ਪਾਟਲ, ਉਹ ਕਹਿੰਦੇ ਸਾਰੀਆਂ ਫਸਲਾਂ ਤੇ ਕਾਨੂੰਨ ਗਰੰਟੀ ਬਣਾਉਣ ਲਈ ਅਸੀਂ ਸਰਬਸੰਮਤੀ ਦੇ ਨਾਲ ਮਤਾ ਪਾਸ ਕਰਦੇ ਹਾਂ।
ਅਤੇ ਇਹ ਮਤਾ ਤੁਸੀਂ ਕਿਰਪਾ ਕਰੋ। ਉਹਨਾਂ ਨੇ ਕੇਂਦਰ ਸਰਕਾਰ ਨੂੰ ਭੇਜਤਾ ਤੇ ਇਹਦੇ ਤੇ ਸਵਾਲ ਉੱਠਦਾ ਭੰਗੂ ਪਰ ਪੰਜਾਬ ਦੀ ਸਰਕਾਰ ਤੇ। ਦੋ ਹਜ਼ਾਰ ਇੱਕੀ ਦੇ ਵਿੱਚ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹੁੰਦੇ ਸੀ, ਇਹਨਾਂ ਦੀ ਇੱਕ ਮੰਤਰੀ ਵੀ ਕਹੀ ਜਾਂਦੀ ਸੀ ਆ ਗਗਨ ਮਾਨ, ਇਹ ਕਹਿੰਦੇ ਹੁੰਦੇ ਸੀ ਇਹ ਅਮਰਿੰਦਰ ਸਿੰਘ ਤਾਂ ਉਹੀ ਹੱਥ ਅੱਡੀ ਫਿਰਦਾ, ਇੱਥੇ ਮਤਾ ਪਾਓ ਮਤਾ, ਖੇਤੀ ਸਟੇਟ ਸਬਜੈਕਟ ਹੈ, ਐਮਐਸਪੀ ਦੀ ਕਾਨੂੰਨੀ ਗਰੰਟੀ ਦਾ ਮਤਾ ਪਾ ਕੇ ਤੋਰੋ। ਤੇ ਹੁਣ ਦੋ ਸਾਲ ਹੋ ਗਏ ਤੁਹਾਨੂੰ ਪੁੱਛਦੇ ਆ। ਇਹਦਾ ਮਤਲਬ ਸੱਤਾ ਚੋਂ ਬਾਹਰ ਹੋਰ ਗੱਲਾਂ, ਸੱਤਾ ਦੇ ਅੰਦਰ ਹੋਰ ਗੱਲਾਂ। ਇਹਨਾਂ ਗੱਲਾਂ ਦੇ ਉੱਤੇ ਸਵਾਲ ਲਗਾਤਾਰ ਚੁੱਕਦੇ ਪਏ ਹੈ ਜੀ।
ਜੀ, ਇਹ ਸੀਗੀਆਂ ਅੱਜ ਦੀਆਂ ਖਬਰਾਂ ਜਿਸ ਦੇ ਵਿੱਚ ਅਸੀਂ ਵੱਖੋ ਵੱਖਰੇ ਮੁੱਦਿਆਂ ਤੇ ਜਿਹੜੀ ਆ ਚਰਚਾ ਕੀਤੀ ਹੈ। ਜਲਦ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।